ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ NAVDEEP DABRIKHANE ਵਾਲਾ। ਮਿਤੀ 7 ਸਤੰਬਰ, ਪਿੰਡ ਗੁਲਾਬੇ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਗੁਲਾਬੇ ਵਾਲਾ, ਜਿੱਥੇ ਪਹਿਲਾ ਸ਼ਾਨਦਾਰ ਕਬੱਡੀ ਟੂਰਨਾਮੈਂਟ ਸਾਡੇ ਭਰਾ ਕਰਵਾਉਣ ਜਾ ਰਹੇ ਆ। 7 ਸਤੰਬਰ ਨੂੰ ਇਹ ਕਬੱਡੀ ਖੇਡ ਮੇਲਾ ਹੋਊਗਾ ਦੋਸਤੋ। ਕਬੱਡੀ 85 ਕਿਲੋ ਭਾਰ ਵਰਗ ਦੇ ਮੈਚ ਤੇ ਤਿੰਨ ਖਿਡਾਰੀ ਬਾਹਰੋਂ ਖੇਡਣਗੇ। ਕਬੱਡੀ 65 ਕਿਲੋ ਭਾਰ ਦੇ ਵਿੱਚ ਦੋ ਖਿਡਾਰੀ ਬਾਹਰੋਂ ਖੇਡਣਗੇ ਔਰ ਵਧੀਆ ਵੱਡੇ ਪ੍ਰਾਈਜ਼ ਦਿੱਤੇ ਜਾਣੇ ਆ ਕਬੱਡੀ 85 ਕਿਲੋ ਭਾਰ ਦੇ ਵਿੱਚ ਤੇ ਕਬੱਡੀ 65 ਕਿਲੋ ਭਾਰ ਦੇ ਵਿੱਚ। ਬੈਸਟ ਰੇਡਰ ਤੇ ਜਾਫੀਆਂ ਨੂੰ ਵੀ ਵਧੀਆ ਇਨਾਮ ਵੀਰਾਂ ਨੂੰ ਦਿੱਤੇ ਜਾਣਗੇ। ਔਰ ਦੋਸਤੋ, ਇਸ ਮੇਲੇ ਤੇ ਕੁੰਡੀਆਂ ਦੇ ਸਿੰਗ ਫਸਣਗੇ। ਕਬੱਡੀ 85 ਕਿਲੋ ਦੀਆਂ ਤੇ 65 ਕਿਲੋ ਭਾਰ ਦੀਆਂ ਨਾਮੀ ਟੀਮਾਂ ਇਸ ਮੇਲੇ ਤੇ ਹਿੱਸਾ ਲੈ ਰਹੀਆਂ। ਔਰ ਦੋਸਤੋ, ਸਮੁੱਚੀ ਮੇਲਾ ਕਮੇਟੀ, ਪ੍ਰਬੰਧਕ ਵੀਰ ਸਾਡੇ, ਟੂਰਨਾਮੈਂਟ ਕਮੇਟੀ ਵਾਲੇ ਭਰਾ ਤੇ ਨਾਲ ਸਮੁੱਚਾ ਨਗਰ ਪਿੰਡ ਗੁਲਾਬੇ ਵਾਲਾ ਖੁੱਲ੍ਹੇ ਸੱਦੇ ਦੇ ਰਹੇ ਆ। ਪਹੁੰਚੋ ਪਿੰਡ ਗੁਲਾਬੇ ਵਾਲਾ ਦੀ ਧਰਤੀ, ਮਿਤੀ 7 ਸਤੰਬਰ ਆਪਾਂ ਵੀ ਆ ਰਹੇ ਹਾਂ, ਲਾਵਾਂਗੇ ਰੌਣਕਾਂ ਪਿੰਡ ਗੁਲਾਬੇ ਵਾਲਾ। ਆਓ ਫਿਰ ਮਿਲਦੇ ਹਾਂ, ਕਰਾਂਗੇ ਗੱਲ ਕਬੱਡੀ ਦੀ। ਪਿੰਡ ਗੁਲਾਬੇ ਵਾਲਾ, 7 ਸਤੰਬਰ।